ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਮਲਕੀਤ ਸਿੰਘ ਜ਼ਿਲ੍ਹਾ ਫਾਜ਼ਿਲਕਾ ਤੋਂ। ਸਭ ਤੋਂ ਪਹਿਲਾਂ ਕਿਸਾਨ ਵੀਰੋ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਅੱਜ ਉੱਨੀ ਮਾਰਚ ਦੋ ਹਜ਼ਾਰ ਪੱਚੀ ਹੈ ਤੇ ਅੱਜ ਆਪਾਂ ਤੁਹਾਨੂੰ, ਕਿਉਂਕਿ ਆਪਾਂ ਖੇਤ ਵਿੱਚ ਗੰਨਾ ਵੀ, ਗੰਨੇ ਦੀਆਂ ਅਲੱਗ-ਅਲੱਗ ਵੈਰਾਈਟੀਆਂ ਲਾਈਆਂ ਹੋਈਆਂ ਨੇ ਤੇ ਉਹਦੇ ਬਾਰੇ ਜਾਣਕਾਰੀ ਦੇਵਾਂਗੇ ਤੇ ਬੀਜ ਨੂੰ ਜਿਹੜਾ ਸੋਧਣ ਦਾ ਤਰੀਕਾ ਵੀ ਦੱਸਾਂਗੇ ਵੀ ਕਿਸ ਤਰ੍ਹਾਂ ਅਸੀਂ ਗੰਨੇ ਦੇ ਬੀਜ ਨੂੰ ਸੋਧ ਕੇ ਉਹਨੂੰ ਕਈ ਤਰ੍ਹਾਂ ਦੀਆਂ ਜਿਹੜੀਆਂ ਜਿਹੜੀਆਂ ਜਿਸ ਤਰ੍ਹਾਂ ਆਹ ਬਿਮਾਰੀ ਹੁੰਦੀ ਹੈ ਰੈੱਡ ਰੋਟ ਜਾਂ ਰੈੱਡ ਰੋਟ ਹੁੰਦੀ ਹੈ, ਇਸ ਤਰ੍ਹਾਂ ਦੀਆਂ ਬਿਮਾਰੀਆਂ ਗੰਨੇ ਦੇ ਵਿੱਚ ਨਾ ਆਉਣ, ਕਿਉਂਕਿ ਇਹ ਰੈੱਡ ਰੋਟ ਬਿਮਾਰੀ ਇੱਕ ਤਰ੍ਹਾਂ ਗੰਨੇ ਦਾ ਕੋਹੜ ਹੈ ਤੇ ਇਸੇ ਬਿਮਾਰੀ ਨੇ ਜਿਹੜਾ ਉਹ ਸਾਡਾ ਉਣਾਨਵੇਂ ਕਿਸਮ ਸੀ ਉਹਨੂੰ ਤੇ ਇੱਕ ਜ਼ੀਰੋ ਦੋ ਸੌ ਅਠੱਤੀ ਕਿਸਮ ਸੀ ਉਹਦੀ, ਉਹਦੇ ਵਿੱਚ ਕਾਫੀ ਨੁਕਸਾਨ ਇਹ ਬਿਮਾਰੀ ਕਰਦੀ ਹੈ ਤੇ ਜਿਹਦੇ ਕਰਕੇ ਕਿਸਾਨ ਜਿਹੜੇ ਨੇ ਇਹਨਾਂ ਵੈਰਾਈਟੀਆਂ ਤੋਂ ਲਗਭਗ ਕਿਨਾਰਾ ਕਰ ਚੁੱਕੇ ਨੇ ਤੇ ਜਿਹੜੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵੱਲੋਂ ਵਿਕਸਿਤ ਕੀਤੀ ਹੋਈ ਕਿਸਮ ਜਿਹੜੀ ਹੈ ਪਚਾਨਵੇਂ, ਉਹਦੇ ਵੱਲ ਉਹਨਾਂ ਦਾ ਰੁਝਾਨ ਵਧਿਆ। ਤੇ ਕਿਉਂਕਿ ਇਹ ਇਹ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੀ ਜਿਹੜੀ ਇਹ ਬੀ ਇਹ ਦੇਣ ਹੈ ਇਹ ਗੰਨੇ ਦੀ ਕਿਸਮ, ਤਾਂ ਪੰਜਾਬ ਵਿੱਚੋਂ ਪਿਛਲੇ ਦੋ ਤਿੰਨ ਸਾਲਾਂ ਤੋਂ ਜਿਹੜਾ ਨਾ ਯੂਪੀ ਔਰ ਅਤੇ ਉੱਤਰਾਖੰਡ ਅਤੇ ਦੇਸ਼ ਦੇ ਹੋਰ ਭਾਗਾਂ ਦੇ ਵਿੱਚ ਵੀ ਇਹ ਜਿਹੜੀ ਕਿਸਮ ਹੈ ਵੱਡੇ ਲੈਵਲ 'ਤੇ ਪੰਜਾਬ ਵਿੱਚੋਂ ਲਿਜਾ ਕੇ, ਖਾਸ ਕਰਕੇ ਫਾਜ਼ਿਲਕਾ ਜ਼ਿਲ੍ਹੇ ਵਿੱਚੋਂ ਲਿਜਾ ਕੇ ਤੇ ਜਿਹੜਾ ਫਰੀਦਕੋਟ ਸਾਡਾ ਸਟੇਸ਼ਨ ਹੈ ਉੱਥੋਂ ਲਿਜਾ ਕੇ, ਕਪੂਰਥਲੇ ਤੋਂ, ਕਪੂਰਥਲੇ ਵਿੱਚ ਵੀ ਜਿਹੜਾ ਗੰਨੇ ਦਾ ਇਹ ਬੀਜ ਜਿਹੜਾ ਉਪਲਬਧ ਹੁੰਦਾ, ਉੱਥੋਂ ਲਿਜਾ ਕੇ ਦੇਸ਼ ਦੇ ਅਲੱਗ-ਅਲੱਗ ਹਿੱਸਿਆਂ ਵਿੱਚ ਬੀਜਿਆ ਗਿਆ। ਤਾਂ ਇੱਥੇ ਆਪਣੇ ਕੋਲ ਜਿਹੜੀ ਹੈ ਨਾ ਗੰਨੇ ਦੀ ਜਿਹੜੀ ਇੱਕ ਨਵੀਂ ਕਿਸਮ ਆਪਣੇ ਕੋਲ ਕੁਛ ਬੀਜ ਆਪਾਂ ਨੂੰ ਮਿਲਿਆ ਸੀ, ਆਹ ਦਿਖਾਓ ਤੁਸੀਂ। ਤੇ ਇਹਦੇ ਇਹ ਜੇ ਹੈਗੀ ਹੈ ਜੀ ਅਠਾਨਵੇਂ ਕਿਸਮ, ਠੀਕ ਹੈ, ਤੇ ਆਹ ਕਿਸਮ ਹੈਗੀ ਆ ਅਠਾਸੀ, ਇਹਦਾ ਕੁਛ ਸੀਡ ਆਪਾਂ ਨੂੰ ਮਿਲਿਆ ਸੀ ਤੇ ਇਹ ਆਪਾਂ ਹੁਣ ਇਹਨੂੰ ਅਗਾਂਹ ਮਲਟੀਪਲਾਈ ਕਰ ਲਾਂਗੇ। ਤੇ ਇਹਦੇ ਵਿੱਚ ਕੀ ਹੈ, ਆਪਾਂ ਬੀਜ ਨੂੰ ਕੱਟਣਾ ਕਿਸ ਤਰੀਕੇ ਨਾਲ ਹੈ, ਤੁਸੀਂ ਆਹ ਵੇਖੋ ਜਿਹੜਾ ਬੀਜ ਹੈ ਨਾ, ਤਾਂ ਬੀਜ ਆਪਾਂ ਦੋ ਅੱਖਾਂ ਵਾਲਾ ਲਿਆ। ਆਹ ਵੇਖੋ, ਇੱਕ ਅੱਖ ਆ ਰਹੀ, ਦੂਜੀ ਅੱਖ ਅੱਖ ਆ। ਤਾਂ ਇਹਦੇ ਵਿੱਚ ਜਿਹੜਾ ਸਾਡਾ ਬੀਜ ਬਹੁਤ ਜ਼ਿਆਦਾ ਘੱਟ ਲੱਗੂਗਾ। ਜਿੱਥੇ ਅਸੀਂ ਤਿੰਨ ਤੋਂ ਚਾਰ ਅੱਖਾਂ ਵਾਲਾ ਬੀਜ ਬੀਜਦੇ ਹਾਂ ਤਾਂ ਉਹਦੇ ਵਿੱਚ ਕੀ ਹੈ, ਬੀਜ ਦੀ ਲਾਗਤ ਜ਼ਿਆਦਾ ਹੁੰਦੀ ਹੈ ਤੇ ਬੀਜ ਜ਼ਿਆਦਾ ਪੈਂਦਾ। ਤੇ ਇਹ ਬੀਜ ਨੂੰ ਆਪਾਂ ਜਿਹੜਾ ਦੋ ਅੱਖਾਂ ਵਾਲਾ ਕੱਟਾਂਗੇ ਤੇ ਬਾਕੀ ਇਹਨੂੰ ਖੇਤ ਵਿੱਚ ਜਦੋਂ ਲਾਉਣਾ ਤਾਂ ਇਹਨੂੰ ਇਸ ਤਰੀਕੇ ਨਾਲ ਰੱਖ ਕੇ ਲਾਉਣਾ, ਇਸ ਤਰੀਕੇ ਨਾਲ। ਤਾਂ ਜਦੋਂ ਤੁਸੀਂ ਰੱਖਣਾ, ਆਹ ਅੱਖ 'ਤੇ ਅੰਗੂਠਾ ਰੱਖ ਲਓ, ਲੇਬਰ ਨੂੰ ਸਮਝਾ ਦਿਓ ਵੀ ਇਹ ਅੱਖ ਟੇਢੀ ਲਾਉਣੀ ਹੈ। ਜੇ ਤੁਸੀਂ ਇਸ ਤਰ੍ਹਾਂ ਸੁੱਟ ਦਿਓਗੇ ਸਿੱਧਾ ਤੇ ਮਿੱਟੀ ਪਾ ਦਿਓਗੇ, ਇੱਕ ਅੱਖ ਉੱਥੇ ਰਹਿ ਜਾਊਗੀ, ਇੱਕ ਥੱਲੇ ਰਹਿ ਜਾਊਗੀ। ਜਿਹੜੀ ਆਹ ਅੱਖ ਥੱਲੋਂ ਨਿਕਲੂਗੀ, ਇਹ ਇਹ ਗੰਨੇ ਨੇ ਓਡੀ ਮੋਟਾਈ ਨਹੀਂ ਫੜਨੀ, ਤੇ ਜਿਹੜੀ ਆਹ ਅੱਖ ਉੱਪਰ ਇਹ ਸਿਰਫ ਮੋਟਾਈ ਫੜੂਗੀ। ਜਦੋਂ ਤੁਸੀਂ ਟੇਢਾ ਲਾਓਗੇ ਨਾ ਇਸ ਤਰ੍ਹਾਂ, ਇਹਦੇ 'ਤੇ ਅੰਗੂਠਾ ਰੱਖ ਲਓ, ਬਸ ਸਧਾਰਨ ਜਿਹਾ ਤਰੀਕਾ, ਅੰਗੂਠਾ ਰੱਖ ਕੇ ਲਾ ਕੇ ਉੱਤੇ ਥੋੜ੍ਹਾ ਜਿਹਾ ਨੱਪ ਕੇ ਮਿੱਟੀ ਪਾ ਦਿਓ। ਇਹ ਅੱਖ ਇੱਧਰੋਂ ਜਰਮੀਨੇਟ ਹੋ ਜਾਏਗੀ, ਇੱਧਰੋਂ ਹੋ ਜਾਏਗੀ, ਤਾਂ ਇਹਦੇ ਨਾਲ ਕੀ ਹੈ, ਝਾੜ ਪੂਰਾ ਮਿਲੇਗਾ। ਤਾਂ ਇੱਥੇ ਆਪਾਂ ਨਾਲ ਜਿਹੜੀ ਇਹ ਬੀਜ ਦੀ ਹੈ ਨਾ ਨੈਨੋ ਡੀ ਏ ਪੀ ਜਿਹੜੀ ਹੈ, ਆਹ ਨੈਨੋ ਡੀ ਏ ਪੀ ਹੈ, ਤੇ ਇਹਦੇ ਨਾਲ ਜਿਹੜਾ ਆਪਾਂ ਬੀਜ ਨੂੰ ਸੋਧ ਲਵਾਂਗੇ ਤੇ ਲਗਭਗ ਪੰਜ ਗ੍ਰਾਮ ਇੱਕ ਲੀਟਰ ਪਾਣੀ ਦੇ ਵਿੱਚ ਆਪਾਂ ਨੈਨੋ ਡੀ ਏ ਪੀ ਪਾਵਾਂਗੇ। ਤੇ ਤਾਂ ਇਹਦੇ ਨਾਲ ਆਪਾਂ ਬੀਜ ਲਵਾਂਗੇ ਸੋਧ। ਤਾਂ ਇਹਦੇ ਨਾਲ, ਕਿਉਂਕਿ ਇਹ ਬੀਜ ਜਿਹੜਾ ਹੈਗਾ ਆਪਾਂ ਬੀਜ ਵਾਸਤੇ ਲਿਆਂਦਾ, ਤਾਂ ਇਹਦੇ ਨਾਲ ਆਪਾਂ ਵੇਖਾਂਗੇ ਕੀ ਰਿਜ਼ਲਟ ਮਿਲਦੇ ਆ ਅਤੇ ਕਿੰਨੀ ਕੁ ਚੰਗੀ ਕੁਆਲਿਟੀ ਦਾ ਆਪਣਾ ਬੀਜ ਜਿਹੜਾ ਉਹ ਆਪਾਂ ਨੂੰ ਉਪਲਬਧ ਹੁੰਦਾ। ਤਾਂ ਇਹ ਪੱਚੀ ਐਮ ਐਲ ਦਾ ਇੱਕ ਢੱਕਣ ਹੈ ਅਤੇ ਲਗਭਗ ਇਹ ਦਸ ਲੀਟਰ ਪਾਣੀ ਹੋਊਗਾ ਅਤੇ ਪੰਜਾਹ ਐਮ ਐਲ ਪਊਗੀ ਇਹਦੇ 'ਚ। ਪੱਚੀ, ਹਲੋ ਜੀ, ਆਹ ਪੰਜਾਹ ਐਮ ਐਲ ਆਪਾਂ ਨੈਨੋ ਡੀ ਏ ਪੀ ਪਾਤੀ। ਤਾਂ ਇਹ ਬੀਜ ਨੂੰ ਲਗਭਗ ਨੈਨੋ ਡੀ ਏ ਪੀ ਦੇ ਵਿੱਚ ਆਪਾਂ ਲਗਭਗ ਨੈਨੋ ਡੀ ਏ ਪੀ ਦੇ ਵਿੱਚ ਆਪਾਂ ਅੱਧਾ ਘੰਟਾ ਜਿਹੜਾ ਉਹ ਭਿਓਵਾਂਗੇ ਅਤੇ ਇਸ ਤੋਂ ਬਾਅਦ ਕੀ ਕਰਨਾ, ਇਹ ਬੀਜ ਨੂੰ ਬਾਹਰ ਕੱਢ ਲਾਂਗੇ। ਬੀਜ ਨੂੰ ਬਾਹਰ ਕੱਢਣ ਤੋਂ ਬਾਅਦ ਇੱਕ ਲੀਟਰ ਪਾਣੀ ਦੇ ਵਿੱਚ ਦੋ ਗ੍ਰਾਮ ਬਵਿਸਟਨ ਅਤੇ ਜਿਹੜੀ ਹੈ ਉਹ ਆਪਾਂ ਪਾਵਾਂਗੇ ਅਤੇ ਨਾਲ ਆਪਾਂ ਇਹਦੇ 'ਚ ਸੌ ਲੀਟਰ ਪਾਣੀ ਦੇ ਵਿੱਚ ਅੱਧਾ ਕਿਲੋ ਯੂਰੀਆ ਪਾਵਾਂਗੇ। ਯੂਰੀਆ ਪਾਉਣ ਦਾ ਮਕਸਦ ਇਹ ਹੈ ਵੀ ਇਹਦੇ ਨਾਲ ਪਾਣੀ ਪਤਲਾ ਹੋ ਜਾਊਗਾ। ਜੇ ਯੂਰੀਆ ਨਹੀਂ ਪਾਉਣੀ ਤਾਂ ਤੁਸੀਂ ਅੱਧਾ ਕਿਲੋ ਜਿਹੜੀ ਕਲੀ ਹੈ ਉਹ ਸੌ ਲੀਟਰ ਪਾਣੀ ਵਿੱਚ ਭਿਉਂ ਕੇ ਦੂਜੀ ਤੁਸੀਂ ਉਹਦਾ ਜਿਹੜਾ ਪਾਣੀ ਹੈ, ਕਲੀ ਦਾ ਸਿਰਫ ਛਾਣਿਆ ਹੋਇਆ ਪਾਣੀ ਲੈਣਾ ਅਤੇ ਉਹਦੇ ਵਿੱਚ ਤੁਸੀਂ ਜਿਹੜਾ ਉਹਨੂੰ ਬੀਜ ਨੂੰ ਭਿਉਂ ਸਕਦੇ ਹੋ, ਅਤੇ ਨਹੀਂ ਤਾਂ ਤੁਸੀਂ ਬਾਲਟੀ ਦੇ ਵਿੱਚ ਆਪਣੀ ਕਲੀ ਬਣਾ ਲਓ ਅਤੇ ਜੇ ਤੁਸੀਂ ਕਿੱਲੋ ਪਾਈ ਹੈ ਤਾਂ ਉਹਨੂੰ ਉਵੇਂ ਡਰਮ ਦੇ ਵਿੱਚ ਪਾ ਕੇ ਦੋ ਸੌ ਲੀਟਰ ਪਾਣੀ ਦੇ ਵਿੱਚ ਮਲਟੀਪਲਾਈ ਕਰਕੇ ਅਤੇ ਉਹਦੇ ਵਿੱਚ ਤੁਸੀਂ ਇੱਕ ਗ੍ਰਾਮ ਪ੍ਰਤੀ ਲੀਟਰ ਪਾਣੀ ਦੇ ਹਿਸਾਬ ਦੇ ਨਾਲ ਬਵਿਸਟਨ ਮਿਲਾ ਲਓ। ਤਾਂ ਇਹਦੇ ਨਾਲ ਜਿਹੜੀਆਂ ਰੈੱਡ ਰੋਟ ਵਰਗੀਆਂ ਬਿਮਾਰੀਆਂ ਨੇ ਜਾਂ ਹੋਰ ਹੋਰ ਬਿਮਾਰੀਆਂ ਨੇ, ਉਹਦੇ ਤੋਂ ਗੰਨੇ ਨੂੰ ਜਿਹੜੀ ਹੈ ਉਹ ਨਿਜਾਤ ਮਿਲੇਗੀ ਅਤੇ ਗੰਨਾ ਸ਼ੁਰੂਆਤੀ ਅਵਸਥਾ ਤੋਂ ਹੀ ਬਹੁਤ ਵਧੀਆ ਚੱਲੂਗਾ। ਬਾਕੀ ਇੱਥੇ ਬੀਜ ਦੀ ਕਟਾਈ ਕਿਸ ਤਰ੍ਹਾਂ ਕਰਨੀ ਹੈ, ਤਾਂ ਬਾਕੀ ਕਿਸਾਨ ਵੀਰੋ, ਮੈਂ ਇੱਕ ਗੱਲ ਦੱਸਣੀ ਭੁੱਲ ਗਿਆ ਵੀ ਆਪਣਾ ਜਿਹੜਾ YouTube channel ਹੈ fazilka farming, ਉਸ ਨੂੰ ਤੁਸੀਂ ਲਾਈਕ ਔਰ ਸਬਸਕ੍ਰਾਈਬ ਕਰ ਲਓ ਅਤੇ ਘੰਟੀ ਵਾਲਾ ਬਟਨ ਦੱਬ ਲਓ ਤਾਂ ਜੋ ਹਰ ਇੱਕ ਵੀਡੀਓ ਤੁਹਾਡੇ ਤੱਕ ਤੁਹਾਡੇ ਤੱਕ ਪਹੁੰਚਦੀ ਹੋਵੇ। ਤਾਂ ਇੱਥੇ ਆਪਾਂ ਜਿਹੜੀ ਹੈ ਨਾ ਕੱਟ ਕਰ।